ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਰਾਜਦਵਿੰਦਰ ਸਿੰਘ, ਬੀ ਟੀ ਐਮ ਆਤਮਾ, ਖੇਤੀਬਾੜੀ ਵਿਭਾਗ ਫਾਜ਼ਿਲਕਾ। ਅੱਜ ਦੇ ਵੀਡੀਓ ਵਿੱਚ ਤੁਹਾਡੇ ਨਾਲ ਝੋਨੇ ਦੀ ਸਿੱਧੀ ਬਿਜਾਈ ਲਈ ਬੀਜ ਦੀ ਸੋਧ ਕਿਵੇਂ ਕਰਨੀ ਹੈ ਔਰ ਜ਼ਮੀਨ ਦੀ ਤਿਆਰੀ ਆਪਾਂ ਕਿਵੇਂ ਕਰਨੀ ਹੈ, ਉਹਦੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ, ਕਿਉਂਕਿ ਝੋਨੇ ਨੂੰ ਮਿੱਟੀ ਅਤੇ ਬੀਜ ਤੋਂ ਬਿਮਾਰੀਆਂ ਆਉਂਦੀਆਂ ਹਨ, ਸੋ ਉਹਨਾਂ ਦੀ ਰੋਕਥਾਮ ਲਈ ਬੀਜ ਦੀ ਸੋਧ ਬਹੁਤ ਜ਼ਰੂਰੀ ਹੈ। ਬੀਜ ਦੀ ਸੋਧ ਲਈ ਆਪਾਂ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈ ਸਪ੍ਰਿੰਟ ਦਵਾਈ ਹੈ, ਜਿਹਦੇ ਵਿੱਚ ਕਾਰਬੈਂਡਾਜ਼ਿਮ ਔਰ ਮੈਨਕੋਜ਼ੈਬ ਸਾਲਟ ਹੈ। ਤਿੰਨ ਗ੍ਰਾਮ ਪ੍ਰਤੀ ਕਿਲੋ ਦੇ ਹਿਸਾਬ ਨਾਲ ਬੀਜ ਨੂੰ ਲਾ ਕੇ ਆਪਾਂ ਕਰ ਸਕਦੇ ਹਾਂ। ਪਰ ਬੀਜ ਸੋਧਣ ਤੋਂ ਪਹਿਲਾਂ ਆਪਾਂ ਪੋਟਾਸ਼ੀਅਮ ਨਾਈਟ੍ਰੇਟ ਦਾ ਘੋਲ ਹੈ ਜਿਹੜਾ ਦੋ ਪਰਸੈਂਟ ਦਾ, ਯਾਨੀ ਕਿ ਦਸ ਲੀਟਰ ਪਾਣੀ ਲਓ ਔਰ ਅੱਠ ਤੋਂ ਦਸ ਕਿਲੋ ਇੱਕ ਕਿੱਲੇ ਦਾ ਬੀਜ ਲਓ, ਉਹਦੇ ਵਿੱਚ ਭਿਉਂ ਦਿਓ। ਬੀਜ ਨੂੰ ਭਿਉਣ ਤੋਂ ਬਾਅਦ ਬੀਜ ਨੂੰ ਹਿਲਾਓ, ਜਿਹੜੇ ਹਲਕੇ ਦਾਣੇ ਉੱਪਰ ਆ ਜਾਂਦੇ ਆ ਉਹਨਾਂ ਨੂੰ ਕੱਢ ਕੇ ਬਾਹਰ ਸਿੱਟ ਦਿਓ ਔਰ ਬੀਜ ਨੂੰ ਅੱਠ ਤੋਂ ਦਸ ਘੰਟੇ ਦੋ ਸੌ ਗ੍ਰਾਮ ਪੋਟਾਸ਼ੀਅਮ ਨਾਈਟ੍ਰੇਟ ਪਾ ਕੇ ਆਪਾਂ ਭਿਉਂ ਕੇ ਰੱਖ ਦੇਣਾ। ਉਸ ਤੋਂ ਬਾਅਦ ਬੀਜ ਨੂੰ ਉਸ ਘੋਲ ਚੋਂ ਕੱਢਣਾ ਔਰ ਛਾਵੇਂ ਸੁਕਾਉਣਾ। ਪਤਲੀ ਲੇਅਰ ਬਣਾ ਕੇ ਉਹਦੀ ਚੰਗੀ ਤਰ੍ਹਾਂ ਛਾਵੇਂ ਸੁਕਾ ਲੈਣਾ ਔਰ ਫਿਰ ਹੈ ਜਿਹੜੀ ਸਪ੍ਰਿੰਟ ਦਵਾਈ ਹੈ, ਤਿੰਨ ਗ੍ਰਾਮ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਲਾ ਕੇ ਬੀਜ ਦੀ ਸੋਧ ਕਰ ਦੇਣੀ ਹੈ ਔਰ ਇਸ ਤਰ੍ਹਾਂ ਜਿਹੜਾ ਹੈ ਤੁਹਾਡਾ ਬੀਜ ਹੈ ਉਹ ਬਿਜਾਈ ਲਈ ਤਿਆਰ ਹੋ ਜਾਏਗਾ। ਪ੍ਰਤੀ ਏਕੜ ਜਿਹੜਾ ਬੀਜ ਦੀ ਮਾਤਰਾ ਆਪਾਂ ਅੱਠ ਤੋਂ ਦਸ ਕਿੱਲੋ ਜ਼ਰੂਰ ਵਰਤਣੀ ਹੈ ਬਿਜਾਈ ਲਈ, ਤਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਬੂਟੇ ਨਾ ਲਾਉਣੇ ਪੈਣ। ਹੁਣ ਜਦੋਂ ਤੁਹਾਡਾ ਬੀਜ ਤਿਆਰ ਹੋ ਗਿਆ, ਜਿਵੇਂ ਕਿ ਤੁਸੀਂ ਆਹ ਖੇਤ ਦੇਖ ਰਹੇ ਹੋ, ਇੱਥੇ ਝੋਨੇ ਦੀ ਅੱਜ ਸਿੱਧੀ ਬਿਜਾਈ ਹੋ ਰਹੀ ਹੈ ਔਰ ਇਹਨਾਂ ਵੱਲੋਂ ਵੀ ਇਹ ਬੀਜ ਹੈ ਜਿਹੜਾ ਸੋਧ ਕੇ ਹੀ ਬਿਜਾਈ ਕੀਤੀ ਜਾ ਰਹੀ ਹੈ। ਇਹ ਸੁੱਕੇ ਖੇਤ ਦੇ ਵਿੱਚ ਬਿਜਾਈ ਕਰ ਰਹੇ ਹਨ ਔਰ ਸੋਧਿਆ ਹੋਇਆ ਬੀਜ ਹੈ। ਹੁਣ ਜ਼ਮੀਨ ਦੀ ਤਿਆਰੀ ਆਪਾਂ ਕਿਵੇਂ ਕਰਨੀ ਹੈ? ਕਣਕ ਦੀ ਵਾਢੀ ਤੋਂ ਬਾਅਦ ਆਪਾਂ ਖੇਤ ਨੂੰ ਆਮ ਤੌਰ 'ਤੇ ਵੈਸੇ ਉਵੇਂ ਛੱਡ ਦਿੰਦੇ ਹਾਂ, ਪਰ ਜੇ ਆਪਾਂ ਕਣਕ ਦੀ ਵਾਢੀ ਤੋਂ ਬਾਅਦ ਖੇਤ ਨੂੰ ਡੂੰਘਾ ਵਾਹ ਕੇ ਉਹਨੂੰ ਛੱਡਿਆ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਤਾਪਮਾਨ ਪੰਤਾਲੀ ਡਿਗਰੀ ਤੋਂ ਵੀ ਟੱਪ ਜਾਂਦਾ ਹੈ। ਸੋ ਜਿਹੜਾ ਆਪਾਂ ਸੁੱਕਾ ਵਾਹ ਕੇ ਛੱਡਿਆ ਖੇਤ ਹੈ, ਉਹ ਆਪਾਂ ਨੂੰ ਬਿਮਾਰੀਆਂ, ਕੀੜੇ ਮਕੌੜੇ ਦੇ ਜਿਹੜੇ ਕੋਏ ਹੈ ਖੇਤ ਦੇ ਵਿੱਚ, ਬਿਮਾਰੀਆਂ ਦੇ ਕਣ ਹੈ ਅਤੇ ਨਦੀਨਾਂ ਦੇ ਬੀਜ ਹੈ, ਉਹ ਇਹ ਤਾਪਮਾਨ ਨਾਲ ਆ ਜਿਹੜੇ ਮਰ ਜਾਂਦੇ ਆ ਔਰ ਕਾਫੀ ਹੱਦ ਤੱਕ ਆਪਣਾ ਕੀੜਿਆਂ ਮਕੌੜਿਆਂ, ਬਿਮਾਰੀਆਂ ਔਰ ਨਦੀਨਾਂ ਤੋਂ ਬਚਾਅ ਹੋ ਜਾਂਦਾ ਫਸਲ ਦਾ। ਸੋ ਇਸ ਲਈ ਇਹਨੂੰ ਵਾਹ ਕੇ ਛੱਡੋ। ਪਰ ਆਮ ਤੌਰ 'ਤੇ ਦੇਖਿਆ ਕੀ ਜਾਂਦਾ ਵੀ ਕਿਸਾਨ ਖਾਲੀ ਪਏ ਖੇਤ ਨੂੰ ਪਾਣੀ ਲਾ ਦਿੰਦੇ ਆ ਔਰ ਕਹਿੰਦੇ ਆ ਜੀ ਅਸੀਂ ਖੇਤ ਨੂੰ ਠੰਡਾ ਕਰ ਰਹੇ ਹਾਂ।
ਠੰਡਾ ਕਰਨ ਵਾਲਾ ਇਹੋ ਜਿਹਾ ਕੋਈ ਯੂਨੀਵਰਸਿਟੀ ਵੱਲੋਂ ਕੋਈ ਕੰਸੈਪਟ ਨਹੀਂ ਹੈ, ਕਿਉਂਕਿ ਇਹ ਤਾਂ ਆਪਾਂ ਜੇ ਪਾਣੀ ਲਾਵਾਂਗੇ ਤਾਂ ਉਹਦੇ ਵਿੱਚ ਜਿਹੜੇ ਕੀੜੇ ਮਕੌੜਿਆਂ ਦੇ ਕੋਏ ਹੈ ਜਾਂ ਬਿਮਾਰੀਆਂ ਦੇ ਕਣ ਹੈ, ਉਹਨਾਂ ਨੂੰ ਜਿਹੜਾ ਵਾਧਾ ਹੋਊਗਾ ਉਹਨਾਂ ਦਾ। ਸੋ ਇਸ ਲਈ ਖੇਤ ਨੂੰ ਸੁੱਕਾ ਵਾਹ ਕੇ ਛੱਡੋ। ਫਸਲ ਬੀਜਣ ਤੋਂ ਪਹਿਲਾਂ ਖੇਤ ਨੂੰ ਵਾਹ ਕੇ ਚੰਗੀ ਤਰ੍ਹਾਂ ਲੇਜ਼ਰ ਕਰੋ ਔਰ ਫਿਰ ਫਸਲ ਬੀਜੋ। ਜੇਕਰ ਸੁੱਕੇ ਦੇ ਵਿੱਚ ਬਿਜਾਈ ਕਰਦੇ ਹਾਂ ਤਾਂ ਬਿਜਾਈ ਕਰਕੇ ਪਾਣੀ ਲਾਓ। ਜੇ ਤਰ ਬੱਤਰ ਹਾਲਤ ਦੇ ਵਿੱਚ ਆਪਾਂ ਬਿਜਾਈ ਕਰਨੀ ਹੈ ਤਾਂ ਖੇਤ ਨੂੰ ਪਾਣੀ ਲਾ ਕੇ ਵਾਹ ਕੇ ਝੋਨੇ ਦੀ ਆਪਾਂ ਬਿਜਾਈ ਕਰਾਂਗੇ। ਸੋ ਇਹ ਸੀਗਾ ਬੀਜ ਦੀ ਸੋਧ ਅਤੇ ਜ਼ਮੀਨ ਦੀ ਤਿਆਰੀ। ਇਸ ਤੋਂ ਅਗਲੇ ਹਿੱਸੇ ਦੇ ਵਿੱਚ ਆਪਾਂ ਜਿਹੜੀ ਹੈ ਬੀਜ ਦੇ ਬਿਜਾਈ ਦੇ ਕਿਹੜੇ ਕਿਹੜੇ ਢੰਗ ਹੈ, ਉਹਨਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ।